ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਪਨੀਰ ਤੇ ਸਿਮਲਾ ਮਿਰਚ ਦੀ ਸੁੱਕੀ ਸਬਜ਼ੀ। ਕਈ ਵਾਰ ਕੀ ਹੁੰਦਾ ਜੀ, ਆਪਣੇ ਘਰ ਵਿੱਚ ਜਦੋਂ ਕੋਈ ਮਹਿਮਾਨ ਨੇ ਆਉਣਾ ਹੁੰਦਾ ਤਾਂ ਆਪਣੇ ਕੋਲ ਟਾਈਮ ਦੀ ਬਹੁਤ ਜ਼ਿਆਦਾ ਕਮੀ ਹੁੰਦੀ ਹੈ, ਤਾਂ ਆਪਾਂ ਉਸ ਟਾਈਮ ਇਹ ਸਬਜ਼ੀ ਨੂੰ ਬਹੁਤ ਹੀ ਘੱਟ ਟਾਈਮ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਏ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਨੂੰ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਪੈਨ ਵਿੱਚ ਤਿੰਨ ਚਾਰ ਚਮਚ ਆਪਾਂ ਨੇ ਰਿਫਾਈਨਡ ਤੇਲ ਲਿਆਗਾ। ਜਦੋਂ ਇਹ ਮੀਡੀਅਮ ਗਰਮ ਹੋ ਜਾਵੇ, ਫਿਰ ਆਪਾਂ ਇਸ ਵਿੱਚ ਪਨੀਰ ਦੇ ਜੋ ਪੀਸ ਨੇ ਇਸ ਨੂੰ ਆਪਾਂ ਨੇ ਫਰਾਈ ਕਰ ਲੈਣਾਗਾ ਆਪਣੇ ਹਿਸਾਬ ਦੇ ਕੱਟ ਕੇ ਜੀ। ਜਿਸ ਤਰੀਕੇ ਦੇ ਆਪਾਂ ਨੇ ਪੀਸ ਰੱਖਣੇ ਨੇ ਸਬਜ਼ੀ ਵਿੱਚ, ਲੰਬੇ, ਛੋਟੇ ਜਾਂ ਵੱਡੇ ਪੀਸ, ਤੁਸੀਂ ਆਪਣੀ ਚੋਇਸ ਮੁਤਾਬਕ ਜੀ ਪਨੀਰ ਨੂੰ ਕੱਟ ਸਕਦੇ ਹੋ। ਆਪਾਂ ਨੇ ਢਾਈ ਸੌ ਗ੍ਰਾਮ ਪਨੀਰ ਲਿਆਗਾ। ਮੀਡੀਅਮ ਗੈਸ ਤੇ ਜੀ ਆਪਾਂ ਨੇ ਇਸ ਨੂੰ ਕਮ ਸੇ ਕਮ ਸੱਤ ਅੱਠ ਮਿੰਟਾਂ ਲਈ ਇਸ ਨੂੰ ਫਰਾਈ ਕਰਨਾਗਾ। ਜਦੋਂ ਆਪਣਾ ਪਨੀਰ ਜੀ ਪੰਜਾਹ ਪਰਸੈਂਟ ਫਰਾਈ ਹੋ ਜਾਵੇ, ਫਿਰ ਆਪਾਂ ਇਸ ਨੂੰ ਨਿਕਾਲ ਲੈਣਾਗਾ। ਜਦੋਂ ਵੀ ਆਪਾਂ ਜੀ ਸਿਮਲਾ ਮਿਰਚ ਦੇ ਪਨੀਰ ਦੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ ਤਾਂ ਆਪਾਂ ਨੂੰ ਹਮੇਸ਼ਾ ਪਨੀਰ ਨੂੰ ਫਰਾਈ ਕਰਕੇ ਹੀ ਪਾਉਣਾ ਚਾਹੀਦਾਗਾ। ਫਰਾਈ ਕਰਨ ਨਾਲ ਜੀ ਜੋ ਆਪਣਾ ਪਨੀਰ ਆ, ਕਈ ਵਾਰ ਜ਼ਿਆਦਾ ਸੌਫਟ ਹੋਣ ਕਰਕੇ ਜਦੋਂ ਆਪਾਂ ਸਬਜ਼ੀ ਵਿੱਚ ਇਸ ਨੂੰ ਪਾ ਕੇ ਬਣਾਉਣੇ ਆ ਤਾਂ ਇਹ ਘੁਲ ਜਾਂਦਾਗਾ। ਇਸ ਤਰੀਕੇ ਨਾਲ ਇਸ ਦੇ ਪੀਸ ਬਣੇ ਰਹਿੰਦੇ ਨੇ ਜਦੋਂ ਆਪਾਂ ਪਨੀਰ ਨੂੰ ਫਰਾਈ ਕਰ ਲੈਂਦੇ ਆ ਹਲਕਾ ਜਿਹਾ। ਪਨੀਰ ਆਪਣਾ ਜੀ ਫਰਾਈ ਹੋ ਚੁੱਕਿਆ ਹੈਗਾ ਪੰਜਾਹ ਪਰਸੈਂਟ। ਹੁਣ ਆਪਾਂ ਇਸ ਨੂੰ ਇੱਕ ਪਲੇਟ ਵਿੱਚ ਨਿਕਾਲ ਲੈਣਾਗਾ। ਲਗਭਗ ਜੀ ਆਪਣਾ ਇਹ ਢਾਈ ਸੌ ਗ੍ਰਾਮ ਪਨੀਰ ਸੀਗਾ, ਥੋੜਾ ਜਿਹਾ ਹੀ ਘੱਟ ਸੀਗਾ ਢਾਈ ਸੌ ਗ੍ਰਾਮ ਤੋਂ, ਕਿਉਂਕਿ ਆਪਾਂ ਨੇ ਇਸ ਨੂੰ ਘਰ ਵਿੱਚ ਹੀ ਦੁੱਧ ਤੋਂ ਬਣਾ ਕੇ ਤਿਆਰ ਕੀਤਾਗਾ। ਜੋ ਪਨੀਰ ਜੀ ਆਪਾਂ ਆਪਣੇ ਘਰ ਵਿੱਚ ਬਣਾ ਕੇ ਤਿਆਰ ਕਰਦੇ ਹਾਂ, ਉਸ ਦੀ ਹਰ ਇੱਕ ਰੈਸਪੀ ਜੋ ਆਪਾਂ ਘਰ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ, ਬਹੁਤ ਹੀ ਜ਼ਿਆਦਾ ਟੇਸਟੀ ਤੇ ਲਾਜਵਾਬ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਨੇ ਜੀ ਦੇਖੋ ਇੱਕ ਕੜਾਹੀ ਵਿੱਚ ਤਿੰਨ ਚਾਰ ਚਮਚ ਸਰੋਂ ਦਾ ਤੇਲ ਪਾਇਆਗਾ। ਇਸ ਵਿੱਚ ਆਪਾਂ ਅੱਧਾ ਚਮਚ ਸੁੱਕਾ ਧਨੀਆ ਪਾਇਆਗਾ ਤੇ ਅੱਧਾ ਚਮਚ ਹੀ ਆਪਾਂ ਜੀਰੇ ਦਾ ਪਾਵਾਂਗੇ। ਥੋੜਾ ਜਿਹਾ ਆਪਾਂ ਟੇਸਟ ਲਈ ਹਿੰਗ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ ਸੀ, ਇਸ ਨੂੰ ਆਪਾਂ ਨੇ ਮੋਟਾ ਕਟਿੰਗ ਕਰ ਲਿਆਗਾ ਸਲਾਈਸ ਦੇ ਰੂਪ ਵਿੱਚ। ਇੱਕ ਮਿੰਟ ਲਈ ਜੀ ਆਪਾਂ ਹਾਈ ਗੈਸ ਤੇ ਪਿਆਜ਼ ਨੂੰ ਹਲਕਾ ਜਿਹਾ ਰੋਸਟ ਕਰਾਂਗੇ ਤਾਂ ਕਿ ਇਹ ਥੋੜਾ ਜਿਹਾ ਸੌਫਟ ਬਣ ਜਾਵੇ। ਹੁਣ ਆਪਾਂ ਜੀ ਸਾਰੀ ਸਬਜ਼ੀ ਮੀਡੀਅਮ ਟੂ ਹਾਈ ਗੈਸ ਤੇ ਹੀ ਬਣਾ ਕੇ ਤਿਆਰ ਕਰਨੀ ਆ।
ਹੁਣ ਆਪਾਂ ਇਸ ਵਿੱਚ ਹਰੀਆਂ ਮਿਰਚਾਂ ਪਾਵਾਂਗੇ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਪਿਆਜ਼ ਨੂੰ ਜੀ ਆਪਾਂ ਨੇ ਹਾਈ ਗੈਸ ਤੇ ਹਲਕਾ ਜਿਹਾ ਹੀ ਰੋਸਟ ਕਰਨਾਗਾ ਤਾਂ ਕਿ ਇਹ ਥੋੜਾ ਜਿਹਾ ਇਸ ਵਿੱਚ ਸੌਫਟਪਨ ਆ ਜੇ ਤੇ ਕਰੰਚ ਆਪਣਾ ਪਿਆਜ਼ ਵਿੱਚ ਬਣਿਆ ਰਹਿਣਾ ਚਾਹੀਦਾ ਗਾ। ਸਾਰੇ ਸਬਜ਼ੀ ਨੂੰ ਆਪਾਂ ਮੀਡੀਅਮ ਟੂ ਹਾਈ ਗੈਸ ਤੇ ਹੀ ਬਣਾ ਕੇ ਤਿਆਰ ਕਰਨਾਗਾ। ਮੀਡੀਅਮ ਤੋਂ ਥੋੜਾ ਜਿਹਾ ਜੀ ਆਪਾਂ ਨੇ ਗੈਸ ਨੂੰ ਤੇਜ਼ ਰੱਖਣਾਗਾ, ਫਿਰ ਹੀ ਇਹ ਸਬਜ਼ੀ ਵਧੀਆ ਬਣ ਕੇ ਤਿਆਰ ਹੋਵੇਗੀ, ਨਹੀਂ ਇਹ ਜ਼ਿਆਦਾ ਸੌਫਟ ਬਣ ਜਾਣੀ ਹੈ। ਹੁਣ ਆਪਾਂ ਇਸ ਵਿੱਚ ਜੀ ਇੱਕ ਸ਼ਿਮਲਾ ਮਿਰਚ ਪਾਈ ਆ, ਉਸ ਨੂੰ ਵੀ ਆਪਾਂ ਨੇ ਥੋੜਾ ਜਿਹਾ ਮੋਟਾ ਹੀ ਕਟਿੰਗ ਕੀਤਾਗਾ। ਦੋ ਮਿੰਟਾਂ ਲਈ ਜੀ ਹੁਣ ਆਪਾਂ ਸ਼ਿਮਲਾ ਮਿਰਚ ਨੂੰ ਵੀ ਬਣਾਵਾਂਗੇ ਲਗਭਗ ਹਾਈ ਗੈਸ ਤੇ। ਸ਼ਿਮਲਾ ਮਿਰਚ ਜੋ ਹੁੰਦੀ ਹੈ ਜੀ, ਇਹ ਬਹੁਤ ਹੀ ਘੱਟ ਟਾਈਮ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਨੂੰ ਜਲਦੀ ਬਣਾਉਣ ਲਈ ਆਪਾਂ ਇਸ ਵਿੱਚ ਥੋੜਾ ਜਿਹਾ ਟੇਸਟ ਅਨੁਸਾਰ ਨਮਕ ਪਾ ਦਾਂਗੇ। ਜਿੰਜਰ ਗਾਰਲਿਕ ਦਾ ਪੇਸਟ ਪਾਇਆ ਜੀ ਆਪਾਂ ਨੇ। ਸ਼ਿਮਲਾ ਮਿਰਚ ਨੂੰ ਕਦੇ ਵੀ ਜ਼ਿਆਦਾ ਨਹੀਂ ਪਕਾਉਣਾ ਚਾਹੀਦਾ, ਫਿਰ ਇਸ ਦਾ ਕਲਰ ਚੇਂਜ ਹੋ ਜਾਂਦਾ ਹੈਗਾ। ਹੁਣ ਆਪਾਂ ਇਸ ਵਿੱਚ ਜੀ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਪਾਇਆਗਾ, ਮੋਟਾ ਕਟਿੰਗ ਕਰਕੇ, ਤੇ ਫਰਾਈ ਕੀਤਾ ਹੋਇਆ ਆਪਾਂ ਨੇ ਪਨੀਰ ਪਾਇਆਗਾ। ਲਗਭਗ ਜੀ ਤਿੰਨ ਕੁ ਮਿੰਟਾਂ ਲਈ ਆਪਾਂ ਇਸ ਨੂੰ ਹਾਈ ਗੈਸ ਤੇ ਫਿਰ ਸਬਜ਼ੀ ਨੂੰ ਬਣਾਵਾਂਗੇ ਤਾਂ ਕਿ ਆਪਣਾ ਜੋ ਟਮਾਟਰ ਆ ਉਹ ਹਲਕਾ ਜਿਹਾ ਸੌਫਟ ਹੋ ਜਾਵੇ। ਲਗਭਗ ਜੀ ਆਪਾਂ ਨੂੰ ਹੁਣ ਤਿੰਨ ਮਿੰਟਾਂ ਬਾਅਦ ਆਪਣੀ ਇਹ ਸਬਜ਼ੀ ਬਣ ਕੇ ਤਿਆਰ ਹੋ ਜਾਵੇਗੀ। ਅਗਰ ਤੁਹਾਨੂੰ ਜੀ ਇਹ ਸਬਜ਼ੀ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਜੀ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦਿਆ ਕਰੋ। ਹੁਣ ਆਪਾਂ ਜੀ ਇਸ ਵਿੱਚ ਥੋੜੀ ਜਿਹੀ ਰੈੱਡ ਚਿੱਲੀ ਪਾਊਡਰ ਪਾਵਾਂਗੇ, ਕਿਉਂਕਿ ਆਪਾਂ ਨੇ ਹਰੀ ਮਿਰਚ ਸਿਰਫ ਇੱਕ ਹੀ ਪਾਈ ਆ। ਹੁਣ ਆਪਾਂ ਇਸ ਵਿੱਚ ਜੀ ਜੀਰਾ ਪਾਊਡਰ ਪਾਏਗਾ ਇੱਕ ਛੋਟਾ ਚਮਚ, ਅੱਧਾ ਚਮਚਾ ਜੀ ਆਪਾਂ ਇੱਕ ਛੋਟਾ ਗਰਮ ਮਸਾਲੇ ਦਾ ਐਡ ਕੀਤਾਗਾ। ਇਸ ਨੂੰ ਆਪਾਂ ਹੁਣ ਮਿਕਸ ਕਰਾਂਗੇ। ਸਬਜ਼ੀ ਜੀ ਆਪਣੀ ਬਣ ਕੇ ਰੈਡੀ ਆ। ਸਿਰਫ ਆਪਾਂ ਨੇ ਇਸ ਵਿੱਚ ਮਸਾਲਿਆਂ ਨੂੰ ਹੀ ਇੱਕ ਮਿੰਟ ਲਈ ਪਕਾਉਣਾਗਾ ਤਾਂ ਕਿ ਸਾਰੀ ਸਬਜ਼ੀ ਵਿੱਚ ਚੰਗੀ ਤਰ੍ਹਾਂ ਮਸਾਲੇ ਆਪਣੇ ਮਿਕਸ ਹੋ ਜਾਣ। ਇਸ ਉੱਪਰ ਆਪਾਂ ਹਰਾ ਧਨੀਆ ਪਾ ਦੇਣਾਗਾ। ਇਸ ਵਿੱਚ ਆਪਾਂ ਨੇ ਹਲਦੀ ਜੀ ਦੇਖੋ ਬਿਲਕੁਲ ਵੀ ਨਹੀਂ ਪਾਈ। ਬਿਨਾਂ ਹਲਦੀ ਤੋਂ ਹੀ ਆਪਣੀ ਸਬਜ਼ੀ ਦਾ ਜੀ ਜੋ ਕਲਰ ਆ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤੁਸੀਂ ਦੇਖ ਸਕਦੇ ਹੋ ਤਿਆਰ ਹੋਇਆਗਾ। ਕਿੰਨਾ ਵਧੀਆ ਲੱਗ ਰਹੀ ਹੈ ਜੀ ਆਪਣੀ ਇਹ ਸਬਜ਼ੀ ਬਣ ਕੇ ਸ਼ਿਮਲਾ ਮਿਰਚ ਤੇ ਪਨੀਰ ਦੀ। ਤੁਸੀਂ ਹਲਦੀ ਪਾਉਣੀ ਚਾਹੋ ਤਾਂ ਜੀ ਤੁਸੀਂ ਪਾ ਸਕਦੇ ਹੋ, ਇਹ ਤੁਹਾਡੀ ਚੋਇਸ ਆ। ਹੁਣ ਆਪਾਂ ਗੈਸ ਬੰਦ ਕਰ ਦਵਾਂਗੇ, ਇਸ ਦੀ ਪਲੇਟਿੰਗ ਕਰਾਂਗੇ। ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਇਹ ਸਬਜ਼ੀ ਬਣ ਕੇ।
ਬਹੁਤ ਹੀ ਘੱਟ ਟਾਈਮ ਵਿੱਚ ਤਿਆਰ ਹੋਣ ਵਾਲੀ ਜੀ ਇਹ ਸਬਜ਼ੀ ਆ। ਜ਼ਰੂਰ ਟਰਾਈ ਕਰਿਓ ਆਪਣੇ ਘਰ ਵਿੱਚ ਇਸ ਨੂੰ ਇੱਕ ਵਾਰ ਬਣਾ ਕੇ। ਅਗਰ ਤੁਹਾਨੂੰ ਜਿਸ ਦੇ ਬਣਾਉਣ ਦਾ ਮੇਰਾ ਤਰੀਕਾ ਜੇ ਤੁਹਾਨੂੰ ਵਧੀਆ ਲੱਗਿਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ ਨੋਟੀਫਿਕੇਸ਼ਨ। ਬਹੁਤ ਹੀ ਜਲਦ ਜੀ ਆਪਾਂ ਇਸ ਤਰੀਕੇ ਦੀ ਇੱਕ ਰੈਸਪੀ ਲੈ ਕੇ ਹੋਰ ਹਾਜ਼ਰ ਹੋਵਾਂਗੇ। Thanks for watching this video.